ਲਓ ਵੀ ਮਿੱਤਰੋ, ਦਿੱਲੀ ਪਹੁੰਚ ਗਏ, ਘੁੰਮਣ ਚੱਲੇ ਆ ਸਟੇਸ਼ਨ ਤੇ। ਮੈਟਰੋ ਇਹੀ ਆ, ਇਹੀ ਸੀ। ਏਅਰਪੋਰਟ ਲੈਣ ਲੱਗਿਆ ਕਰ। ਚੈਕਿੰਗ।
Power bank.
ਗੌਰਵ ਜਾ ਰਿਹਾ ਚੋਰ ਬਾਜ਼ਾਰ 'ਚ ਹੁਣ ਘੁੰਮਣ, ਭੀੜ ਬਹੁਤ ਆ। ਸਾਈਡ ਪਰ ਹੋ ਜਾ ਗੌਰਵ, ਹੋਰਾਂ ਨੂੰ ਜਾਣ ਦੇ ਜੀ, ਤਾਂ ਨਹੀਂ ਤੇ ਤੁਰਨਾ। ਲਹਿੰਗੇ ਟੰਗੇ।
लेफ्ट ਹੋ ਜਾਓ।
ਲਾਲ।
લાલ કિલ્લામાં બહુ મોટો માર્કેટ ભરાય એની સામે. હા, ઇલેક્ટ્રોનિક વસ્તુ મળે છે બધી.
ਆ ਗਈ ਗੁਰਦੁਆਰਾ ਸਾਹਿਬ ਸ਼ੀਸ਼ਗੰਜ ਸਾਹਿਬ। ਭੀੜ ਬਹੁਤ ਆ ਉਰੇ ਆਵਾਜਾਈ ਨਾਲ ਤੇ।
नहीं हो सकता।
ਆ ਦੇਖੋ ਲਾਲ ਕਿਲਾ, ਫੋਟੋ ਸ਼ੂਟ ਹੋ ਰਿਹਾ ਯਹਾਂ ਪੇ। ਆ ਜਾ। ਖਾਸੀ ਭੀੜ, ਅੱਜ ਮੰਗਲਵਾਰ ਕਰਕੇ ਬੰਦ ਆ। ਆ ਦੇਖ ਲਓ ਜੀ ਲਾਲ ਕਿਲਾ ਹੈ, ਵੈਸੇ ਕੁਛ ਨਹੀਂ ਉਰੇ, ਲਾਲ ਇੱਟਾਂ ਆ ਦੇਖਣੇ ਵਾਲਾ। ਜ਼ਿਆਦਾਤਰ ਤਾਂ ਟੂਰਿਸਟ ਆਏ ਵੇ ਆ ਉਰੇ ਬਾਹਰ ਦੇ। ਤੇ ਹੁਣ ਅਸੀਂ ਚੱਲੇ ਆ ਜਾਮਾ ਮਸਜਿਦ।
आपको जितना लगे ना घूम करके उतना दे देना आपको।
ਇੱਲਾਂ ਘੁੰਮਦੀ ਆ ਉੱਪਰ, ਕੋਈ ਮਰਿਆ ਵਾ ਲੱਗਦਾ। ਟੈਟੂ ਤਾਂ ਨਹੀਂ ਕਰਾਣਾ, ਦੇਖ ਲਾ। ਜੇ ਟੈਟੂ ਕਰਾਣਾ ਕਰਾ ਦਿੰਨੇ ਆ। ਆ ਗੇਟ ਆ, ਇਹਦੇ ਥੱਲੇ ਬੈਕ ਸਾਈਡ ਤੇ ਜਾ ਕੇ ਉਤਰਨੇ ਵਾਲਾ। ਇੱਧਰ ਨੂੰ ਆ ਜਾ। ਚੋਰ ਬਾਜ਼ਾਰ ਉੱਧਰ ਆ। ਗੌਰਵ ਥੱਕ ਗਿਆ।
ਇਹਦੇ ਸਾਹਮਣੇ ਅਸੀਂ ਸਿੱਧਾ ਜਾ ਰਹੇ ਚੋਰ ਬਜ਼ਾਰ 'ਚ। ਅਸੀਂ ਹੋ ਗਏ ਲੇਟ ਥੋੜ੍ਹਾ ਜਿਹਾ। ਸਵੇਰੇ 4 ਵਜੇ ਲੱਗਦਾ ਸੀ, ਪਹੁੰਚੇ 10 ਵਜੇ, ਉਹਦੇ ਕਰਕੇ ਥੋੜ੍ਹਾ ਲੇਟ ਹੋ ਗਏ। ਲੋ ਵੀ ਚੋਰ ਬਜ਼ਾਰ ਆ ਗਏ।
ਆਏ ਉਧਰ ਦੇ ਦੇ ਘੜੀਆਂ ਘੜੀਆਂ।
ਚੋਰ ਬਜ਼ਾਰ ਆ ਗਏ। ਉਰੇ ਮਸਜਿਦ ਦੇ ਸਾਹਮਣੇ ਚੋਰ ਬਜ਼ਾਰ ਆ, ਜਾਮਾ ਮਸਜਿਦ। ਉਹ ਦੇਖੋ, ਟਿੰਬਰਲੈਂਡ ਸ਼ੂਜ਼, ਜੀਨ। ਬਹੁਤ ਰੇਟ ਦਾ ਫਰਕ ਆ ਆਮ ਦੁਕਾਨਾਂ ਨਾਲ ਤੇ ਤਾਂ ਬਹੁਤ ਜ਼ਿਆਦਾ ਫਰਕ ਆ ਕਹਿੰਦੇ। 200-200, 250-250।
ਇਹ ਚੈਲਸੀ ਘੈਂਟ ਆ, ਲੈ ਲਾ।
200-200, 250-250। ਆ ਜੋਰਡਨ ਤੱਕ ਦਾ ਜੋਰਡਨ 4 ਪਿਆ ਦੇ, ਬਲੈਕ ਰੈੱਡ ਜਿਹਾ। ਹਾਂ, ਦੇਖਦਾ ਕੁਆਲਿਟੀ ਠੀਕ ਆ ਇਹਦੀ, ਜੋਰਡਨ 4 ਠੀਕ ਆ, ਰੈਟਰੋ। ਗਾਹਾਂ ਦੇਖਦੇ ਆ, ਜਾ।
लड़कियों वाले।
ਬਹੁਤ ਬੜਾ ਚੋਰ ਬਜ਼ਾਰ ਰਹੀ।
ਜੋ ਕਿੰਨੇ ਘੈਂਟ ਆ ਬਲੈਕ ਕਲਰ ਦੇ ਉਹ।
ਹਾਂ।
ਲੈਣੇ ਆ। ਉਹ ਤਾਂ ਘੱਟ ਜੇ।
ਹੋਰ ਸਪੋਰਟਸ ਬੂਟ, ਹੁੱਡੀ ਦੇਖ ਲੈ, ਹੁੱਡੀ ਨਾਈਕੀ, ਪੂਮਾ।
ਆ ਘੜੀਆਂ ਬੱਚਿਆਂ ਨੇ।
ਕਿਆ ਰੇਟ ਆ?
बस स्मार्ट वॉच कितने?
हाँ, ये जैसे और आप लग रहे हैं।
स्मार्ट वॉच कैसे स्टार्ट है?
ਘੜੀਆਂ ਬਈ, ਉਹ ਦੇਖੋ, ਗੌਰਵ ਨੇ ਲਾ ਲਈਆਂ ਐਨਕਾਂ, ਵਧੀਆ ਲੱਗਦਾ।
ਇੱਕ ਹੋਰ ਦੇਖ ਵਿਸ਼ਾਲ, ਇੱਕ ਹੋਰ ਲੈਣੀ।
ਟ੍ਰਾਈਪੋਡ ਤਾਂ ਨਹੀਂ ਲੈਣਾ? ਹੁੱਕਾ ਲਾਣਾ ਤਾਂ। ਚੱਲ, ਆ ਜਾ। ਰਿੰਗ ਲਾਈਟ ਦੇਖ ਲਾ। ਐਪਲ ਦੇ ਏਅਰਪੋਡ।
इसको कनेक्ट करके थोड़ी सी आवाज़ दिखा दोगे? वो क्या है ना, तो वो एयरपॉड के कवर होएंगे।
GoPro।
ये पावर बैंक।
ये आपका काम का नहीं है। अब आगे।
ਜਾਮਾ ਮਸਜਿਦ। ਨਾਲੇ ਪੁੱਛਦੇ ਆ ਕਿਸੇ ਨੂੰ ਮਾਰਕੀਟ। ਗੌਰਵ ਪਹੁੰਚ ਗਿਆ ਜਾਮਾ ਮਸਜਿਦ। ਅੰਦਰ ਨਮਾਜ਼ ਦਾ ਟਾਈਮ ਹੋਇਆ ਵਾ। ਜੂਤੇ ਖੋਲ ਕੇ ਲਾਣੇ ਚਾਹੀਦੇ ਹੈ। ਬਾਤ ਤੇ ਮਾਰਕੀਟ ਚੋਰ ਬਾਜ਼ਾਰ। फोटो शूट बहुत होता है यहाँ पे। भीड़ देख लो फोटो शूट को।
ਸਭ ਤੋਂ ਜ਼ਿਆਦਾ ਉਰੇ ਸ਼ੂਜ਼ ਮਾਰਕੀਟ ਤੇ ਕੱਪੜੇ ਕਲਾਥਿੰਗ ਵਾਲੇ। ਹੁਮਾਯੂੰ ਦਾ ਮਕਬਰਾ ਦੇਖਣ ਚੱਲੇ ਆ। ਗਾੜੀ ਵਾਲੇ ਭਈਆ। ਆ ਜਿਹੜਾ ਮੋਦੀ ਦਾ ਹੁੰਦਾ।
ਮੀਟਿੰਗ।
हाँ।
मोदी यही मीटिंग करता है। मोदी वाला मीटिंग वाला है ये।
वो देखो इंडिया गेट।
ਕਿੱਥੇ?
वो इंडिया गेट। खासी भीड़ है आज यहाँ पे।
यहाँ रोज ही भीड़ रहती है।
टूरिस्ट होते हैं यहाँ पे।
इंदिरा गांधी म्यूजियम है, गांधी म्यूजियम है, लाल बहादुर शास्त्री म्यूजियम है, ये देखते वहाँ पर
हैं?
इंदिरा ਗਾਂਧੀ ਮਿਊਜ਼ੀਅਮ ਦਿਖਾ ਦੇ ਆਪਕੋ।
ਹੁਮਾਯੂੰ ਦੇ ਮਕਬਰੇ ਦੀ ਟਿਕਟ ਦੇਖ ਲਓ, ਇੰਡੀਅਨ ਲਈ 40 ਰੁਪੀਸ ਤੇ ਵਿਦੇਸ਼ੀ ਕੰਟਰੀ ਲਈ 600, 550। ਇਹ ਹਾਲ ਆ ਉਰੇ ਦੇਖ ਲਓ ਮਾੜਾ ਟਿਕਟ ਦਾ।